ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਗੱਲ ਕਰਨ ਲੱਗਿਆ ਸੀਗਾ, ਇੱਕ ਅਕਾਲ ਮੂਵੀ ਆਈ ਆ, ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ ਹੋਣੀ ਸਾਰੇ, ਤੇ ਉਹਨਾਂ ਦਾ ਪੂਰਾ ਜ਼ੋਰ ਸਿੱਖਾਂ ਨੂੰ, ਸਿੱਖ ਕੌਮ ਨੂੰ ਫੁੱਦੂ ਬਣਾਉਣ ਤੇ ਲੱਗਿਆ ਹੋਇਆ। ਦੇਖੋ, ਇਮੋਸ਼ਨਲੀ ਟੱਚ ਦੇ ਕੇ ਉਹ ਬੰਦਿਆਂ ਨੂੰ ਸਿਰਫ ਫਿਲਮ ਦੇ ਵਿਊ ਲੈਣ ਲਈ, ਫਿਲਮ ਤੇ ਪੈਸਾ ਕਮਾਉਣ ਲਈ ਆਪਣੇ ਇਮੋਸ਼ਨ ਦੇ ਨਾਲ ਖੇਡਦੇ ਪਏ ਨੇ। ਤੇ ਵਿੱਚ ਦੇਖੋ ਤੁਸੀਂ, ਮੈਂ ਕੱਲ ਇੱਕ ਵੀਡੀਓ ਦੇਖੀ ਸੀਗੀ, ਨਿਹੰਗ ਜਥੇਬੰਦੀਆਂ ਦੇ ਜਥੇਦਾਰ ਕਿੰਨੇ ਬੰਦੇ ਉੱਥੇ ਆਪਣੇ ਫਿਲਮ ਦੇਖਣ ਗਏ, ਜੈਕਾਰੇ ਛੱਡੇ ਗਏ, ਠੀਕ ਆ ਜੀ। ਚਲੋ ਮੈਂ ਇਹਨਾਂ ਨੂੰ ਇੱਕ ਗੱਲ ਪੁੱਛਦਾ, ਗਿੱਪੀ ਗਰੇਵਾਲ ਜਾਂ ਗੁਰਪ੍ਰੀਤ ਘੁੱਗੀ ਉਹਨਾਂ ਨੂੰ, ਵੀ ਉਹਨਾਂ ਨੇ ਪੰਜਾਬ ਦੀ ਖਾਤਰ ਕਦੇ ਬੋਲਿਆ, ਕਦੇ ਜ਼ਬਾਨ ਖੋਲੀ ਉਹਨਾਂ ਨੇ ਪੰਜਾਬ ਦੀ ਖਾਤਰ, ਕਦੇ ਮੁੱਦਾ ਚੱਕਿਆ, ਕਦੇ ਕਿਸਾਨਾਂ ਲਈ ਬੋਲੇ, ਸਿੱਖ ਕੌਮ ਲਈ ਬੋਲੇ, ਖਾਲਿਸਤਾਨ ਲਈ ਬੋਲੇ, ਕਦੇ ਕਿਤੇ ਪੰਜਾਬ ਦੀ ਗੱਲ ਕੀਤੀ ਹੋਵੇ ਇਹਨਾਂ ਚੋਂ ਇੱਕ ਵੀ ਬੰਦੇ ਨੇ? ਤੁਸੀਂ ਆਪ ਦੇਖ ਲਓ, ਇਹ ਇਹਨਾਂ ਦਾ ਰੋਟੀਆਂ ਸੇਕਣ ਦਾ ਜਿਹੜਾ ਬਣਾਇਆ ਹੋਇਆ ਪੈਮਾਨਾ ਵਾ। ਇਹ ਇਮੋਸ਼ਨਲੀ ਲੋਕਾਂ ਨੂੰ ਬਲੈਕਮੇਲ ਕਰਦੇ ਆ, ਪੰਜਾਬੀਆਂ ਨੂੰ। ਜਿਹੜੇ ਪੰਜਾਬ ਦੇ ਲੋਕ ਨੇ, ਸਿੱਖ ਕੌਮ ਦੇ ਬੰਦੇ ਨੇ, ਉਹ ਬੜੇ ਇਮੋਸ਼ਨਲ ਹੁੰਦੇ ਆ ਤੇ ਉਹਨਾਂ ਨੂੰ ਇਹੋ ਜਿਹੇ ਤਰੀਕੇ ਨਾਲ ਫੁਸਲਾ ਕੇ ਆਪਦੇ ਫਿਲਮਾਂ ਦੇ ਵਿਊ ਲੈਣ ਕਰਕੇ ਇਹ ਸਾਰੇ ਢੋਂਗ ਕਰਦੇ ਨੇ।